ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
45ਵਾਂ ਹੁਕਮ ਹੈ ਗੁਰੂ ਸਾਹਿਬ ਜੀ ਦਾ, ਧੀ ਦੀ ਕਮਾਈ ਧਨ ਬਿਖ ਕਰ ਜਾਣਨਾ। ਪਿੱਛੇ ਵੀ ਆਪਾਂ ਪੜ੍ਹਿਆ ਸੀ ਗੁਰੂ ਸਾਹਿਬ ਮਹਾਰਾਜ ਦਾ ਹੁਕਮ, ਕਿਉਂਕਿ ਸਾਹਿਬ ਜੀ ਨੇ ਬਰਾਬਰ ਦਾ ਸਨਮਾਨ ਦਿੱਤਾ। ਬੱਚਿਆਂ ਨੂੰ ਜੰਮਣ ਤੋਂ ਪਹਿਲਾਂ ਹੀ ਖਤਮ ਕਰ ਦੇਣਾ, ਇਹ ਵੀ ਇੱਕ ਜ਼ਹਿਰ ਹੈ ਜੀਵਨ ਦੇ ਵਿੱਚ। ਔਰ ਆਪਾਂ ਅੱਜ ਵੀ ਦੇਖਦੇ ਹਾਂ, ਸਾਡੇ ਦੇਸ਼ ਦੇ ਵਿੱਚ ਕਈ ਐਸੇ ਸਮਾਜ ਹਨ ਜੋ ਆਪਣੀਆਂ ਬੱਚਿਆਂ ਨੂੰ ਵੇਚਦੇ ਹਨ, ਮੁੱਲ ਕਰਦੇ ਹਨ। ਇੱਥੋਂ ਤੱਕ ਸਤਿਗੁਰੂ ਜੀ ਨੇ ਬ੍ਰਾਹਮਣ ਦੀ ਗੱਲ ਕਹੀ ਹੈ, ਕਹਿੰਦੇ ਕਟ ਕਾਗਲ ਦੱਸੇ ਰਾਹ। ਜਦੋਂ ਪੱਤਰੀ ਬਣਾਉਂਦਾ ਹੈ, ਵਿਆਹ ਦੀਆਂ ਤਰੀਕਾਂ ਕੱਢਦਾ ਹੈ, ਪੈਸਾ ਲੈਂਦਾ ਹੈ। ਧੀ ਕਿਸੇ ਦੀ ਵੀ ਹੈ, ਗੁਰੂ ਸਾਹਿਬ ਜੀ ਦਾ ਬਚਨ ਵੀ ਬਾਣੀ ਦੇ ਵਿੱਚ ਵੀ ਆਉਂਦਾ ਵੀ ਜਿਸ ਤਰ੍ਹਾਂ ਦੀ ਧੀ ਜਜਮਾਨ ਦੀ ਹੈ, ਉਸ ਤਰ੍ਹਾਂ ਦੀ ਤੇਰੀ ਹੈ। ਪੁਰਾਤਨ ਸਮੇਂ ਵਿੱਚ, ਕਿਉਂਕਿ ਇਹ ਗੁਰਮਤ ਨਹੀਂ ਹੈ, ਵੈਸੇ ਲੋਕ ਜਿਹੜੇ ਹਨ ਧੀਆਂ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ ਸਨ, ਤੇ ਧਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਇੱਥੋਂ ਸਿੱਖ ਨੇ ਬਚਣਾ ਹੈ। ਕਹਿੰਦੇ ਧੀ ਭੈਣ ਕਾ ਪੈਸਾ ਖਾਏ, ਰਹਿਤਨਾਮਿਆਂ ਦੇ ਵਿੱਚ ਧੀ ਭੈਣ ਕਾ ਪੈਸਾ ਖਾਏ, ਕਹੇ ਗੋਬਿੰਦ ਸਿੰਘ ਉਹ ਜਮਪੁਰ ਜਾਏ।
ਸਤਨਾਮ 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 ਜੀ, ਵਾਹਿਗੁਰੂ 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 ਜੀ।